ਅੱਛਾ, ਇਹ ਜਿਹੜੇ ਖਾਲ ਤੁਸੀਂ ਘੜਦੇ ਆ?
ਹਾਂਜੀ।
ਵੀ ਇਹ ਮਤਲਬ ਸੈਂਟਰ ਗੌਰਮੈਂਟ ਕਹਿੰਦੀ ਆ ਵੀ ਘੜੋ?
ਹਾਂਜੀ।
ਠੀਕ ਆ, ਆਹੋ, ਨਰੇਗਾ ਤਾਂ ਸੈਂਟਰ ਗੌਰਮੈਂਟ ਨੂੰ ਹੀ ਚੱਲਦੀ ਆ ਨਰੇਗਾ ਤਾਂ।
ਸਰਕਾਰੀ ਖਾਲ ਆ।
ਸਰਕਾਰੀ ਖਾਲ ਆ, ਇਹਦਾ ਕਰਕੇ ਹੀ ਫਿਰ ਘੜਦੇ ਆ ਇਹ?
ਹਾਂ, ਹਾਂ।
ਠੀਕ ਆ।
ਹਾਂਜੀ।
ਤੇ ਹੋਰ ਸਰਕਾਰੂ ਕਿਹੜੇ ਕਿਹੜੇ ਕੰਮ ਹੁੰਦੇ ਆ?
ਸਰਕਾਰੂ ਹੁਣ ਜਿਹੜੀ ਆਹ ਸੜਕ ਤੇ ਮਿੱਟੀ ਵੀ ਲਾਉਣੀ, ਇਹ ਵੀ ਅਸੀਂ ਲਾਉਂਦੇ ਆ।
ਠੀਕ ਆ, ਜਿਹੜੀ ਆਹ ਸਾਈਡਾਂ ਜਿਹੀਆਂ ਤੇ ਪਾਉਣੀ ਆ।
ਸਾਈਡਾਂ ਤੇ ਪਾਉਣੀ ਆ।
ਇਹ ਵੀ ਤੁਸੀਂ ਪਾਉਣੀ ਆ।
ਹਾਂ, ਨਹਿਰ ਤੇ ਵੀ ਜਿਹੜੀ ਪਲੜੀ
ਨਹਿਰ ਵੀ ਜਿਹੜੀ ਪਲੜੀ ਆ, ਜਿਵੇਂ ਅੱਗੇ ਉੱਥੇ ਬੇਲਦਾਰ ਰਹਿੰਦੇ ਹੁੰਦੇ ਸੀ, ਹੁਣ ਬੇਲਦਾਰ ਨਹੀਂ ਹੈ।
ਅਸੀਂ ਘੜਨੀ ਆ।
ਤੁਸੀਂ ਘੜਨੀ ਆ ਨਰੇਗਾ ਵਾਲਿਆਂ ਨੇ।
ਮਹੀਨਾ ਲੱਗੇ ਚਾਹੇ 20 ਦਿਨ ਲੱਗਣ।
ਚਾਹੇ 20 ਦਿਨ ਲੱਗੇ, ਠੀਕ ਆ। ਤੇ ਹੋਰ ਆਪਣੇ ਜੇ ਕੋਈ ਸਿਵਿਆਂ ਸੁਵਿਆਂ 'ਚ ਵੀ ਕਰਦੇ ਆ ਮਾੜਾ ਮੋਟਾ?
ਹਾਂ, ਸਿਵੇ ਵੀ ਸਾਂਭ।
ਆਹੋ, ਸਿਵਿਆਂ ਦੇ ਵਿੱਚ ਵੀ ਸਾਂਭ ਸੰਭਾਲ, ਜਿੱਥੇ ਕਿਤੇ ਮਿੱਟੀ ਮੁੱਟੀ ਪਾਉਣੀ ਪਵੇ।
ਤੇ ਜਿਵੇਂ ਭਾਈ ਵਾਲਾ ਡੇਰਾ ਆ।
ਹਾਂ, ਬਾ ਗੁਰਦੁਆਰਾ, ਇਹਦੇ ਵੀ ਦਾਲੇ ਦਾਲੇ ਜੇ ਪਾਉਣੀ ਹੋਵੇ।
ਹਾਂ, ਇਹ ਵੀ।
ਇਹ ਵੀ ਪਾ ਸਕਦੇ ਆ, ਠੀਕ ਆ।
ਇਹ ਜਾਣੀ ਸੀਪਾ ਪਵਾ ਸਕਦਾ ਹੈ।
ਹਾਂ, ਸੀਪਾ ਪਵਾ ਸਕਦਾ, ਹਾਂ। ਅੱਗੇ ਲਿਆਉਣੇ ਹੀ ਆ ਤੁਹਾਨੂੰ।
ਹਾਂ, ਉਹਦੀ ਉਹਦੇ ਆਰਡਰ ਨਾਲ ਚੱਲਣੇ ਆ।
ਅੱਗੇ ਆਉਣੇ ਹੀ ਆ ਤੁਸੀਂ। ਹਾਂ, ਉਹਦੇ ਆਰਡਰ ਨਾਲ ਚੱਲਣਾ, ਠੀਕ ਆ, ਗੱਲ ਸਮਝ ਗਿਆ ਮੈਂ ਤੇਰੀ।
ਗਾਂਹ ਗੱਲ ਕਰੇ ਨਾ ਕਰੇ ਕਿਸੇ ਨਾਲ।
ਕਰੇ ਨਾ ਕਰੇ, ਹਾਂ।
ਇਹ ਹੁਣ
ਨਹੀਂ, ਨਹੀਂ, ਬਹੁਤ ਵਧੀਆ। ਇੱਕ ਗੱਲ ਤਾਂ ਨਾ ਯਾਰ, ਤੁਹਾਡਾ ਗਰੀਬ ਪਬਲਿਕ ਦਾ ਕੰਮ ਰਿੜ੍ਹੀ ਜਾਂਦਾ।
ਹਾਂ, ਹਾਂ।
ਤੇ ਇਹਨੇ ਨਾਲ ਨਾਲੇ ਚੱਲ ਗੌਰਮੈਂਟ ਆਪਣੇ ਆਪ ਕੰਮ ਕਰਵਾਈ ਜਾਂਦੀ ਆ।
ਹਾਂ।
ਹਾਂ, ਗੌਰਮੈਂਟ ਦਾ ਪੈਸਾ ਹੈ ਤਾਂ।
ਹਾਂਜੀ, ਹਾਂਜੀ।
ਕਿਵੇਂ ਹੋਇਆ? ਚੱਲ ਤੁਹਾਨੂੰ ਇੰਨੇ ਨਾਲ ਢੰਗ ਨਾਲ ਮਿਲੀ ਜਾਂਦਾ, ਤੁਸੀਂ ਆਪਦਾ ਰੁਜ਼ਗਾਰ ਚਲਾਈ ਫਿਰਦੇ। ਹੁਣ ਬੁੱਢਾ ਬੰਦਾ, ਹੁਣ ਆਹ ਵਿਚਾਰਾ ਦਿਹਾੜੀ ਕਿੱਥੋਂ ਕਰ ਲੂ? ਹੁਣ ਚੱਲ ਇੱਧਰ ਤਾਂ ਇਹ ਕਰੀ ਜਾਂਦਾ ਕੰਮ, ਇੱਥੇ ਕਰੀ ਜਾਂਦਾ।
ਇਹ ਹੁਣ
ਨਹੀਂ, ਨਹੀਂ, ਕੰਮ ਵੀ ਬਹੁਤ ਆ, ਕੰਮ ਵੀ ਨਹੀਂ ਹੈ। ਦੁਪਹਿਰੇ ਯਾਰ ਕਿੰਨੀ ਗਰਮੀ ਹੁੰਦੀ ਆ, ਕਿਤੇ ਕੰਮ ਕਰਨਾ ਕਿਤੇ ਸੌਖਾ?
ਤਾਂ ਧੂਫ ਕੱਢਦੀ ਗਰਮੀ।
ਧੂਪ ਕੱਢ ਦਿੰਦੀ ਆ ਗਰਮੀ। ਕਹਿ ਦਿੰਦੇ ਆਪਾਂ ਵੀ ਐ ਪੈਸੇ ਮਿਲਦੇ ਆ, ਉਹ ਮਿਲਦੇ ਆ, ਪਰ ਕੰਮ ਵੀ ਤੁਹਾਡਾ ਬਹੁਤ ਆ।
ਹੁਣ ਸਾਰਾ ਖਾਲ ਸੀ ਇਹ।
ਹਾਂ।
ਕੁਲਦੀਪ ਦੇ ਮੋਟਰ ਤੇ ਘੜਨਾ ਹੈ।
ਠੀਕ ਆ, ਠੀਕ ਆ, ਹਾਂ।
ਜਾਂ ਬੰਦ ਕਰ ਦੇ, ਮਰਜ਼ੀ ਕਰ ਦੇਣ ਕੀ।
ਓਏ ਆਹੋ, ਉਹ ਤਾਂ ਹਾਂ।
ਸਰਕਾਰ ਦਾ ਵੀ ਤਾਂ ਕਦੋਂ ਬੰਦ ਕਰਨਾ।
ਸਰਕਾਰ ਦਾ ਤਾਂ ਨਹੀਂ ਹੈ ਗੱਲ, ਤਾਂ ਸਰਕਾਰ ਦੇ ਕੰਮ ਵੱਡੇ ਹੀ ਹੁੰਦੇ ਆ ਉਹਦੇ ਤਾਂ ਕੰਮ ਫਿਰ ਸਰਕਾਰ ਦੇ ਤਾਂ।
ਕੰਮ ਰਹਿ ਜਾਣਾ ਵਿੱਚ ਹੀ।
ਠੀਕ ਆ, ਠੀਕ ਆ।
ਭਾਈ ਵਾਲੇ ਆਪਣੇ ਪੱਥੇ ਤੱਕ ਘੜ ਕੇ ਗਏ ਆ।
ਹਾਂ।
ਇਹਨਾਂ ਨੇ ਬੰਦ ਕਰਤਾ।
ਆਹੋ, ਇਹਨਾਂ ਨੇ ਬੰਦ ਕਰਤਾ ਸੀ, ਆਹੋ, ਪਹਿਲਾਂ ਕਰਤਾ ਸੀ।
ਹਾਂ, ਇਹ ਮਰਜ਼ੀ ਹੈ ਗੌਰਮੈਂਟ ਦੀ।
ਇਹ ਤਾਂ ਗੌਰਮੈਂਟ ਦੀ ਮਰਜ਼ੀ ਆ ਬਾਈ, ਹਾਂ।
ਚੱਲੀ ਜਾਵੇ, ਚੱਲੀ ਜਾਵੇ, ਕਦੋਂ ਹੀ।
ਬਸ ਠੀਕ ਆ। ਹੁਣ ਆਪਣੇ ਢੁੱਡੀਕੇ ਕਈ ਉਹ ਸੜਕਾਂ ਤੇ ਲੱਗੇ ਪਏ ਹੁੰਦੇ ਉਧਰ, ਢੁੱਡੀਕਿਆਂ ਦੇ ਲੋਕ ਤੇ ਜੱਤਵਾਲ ਦੇ ਲੋਕ।
ਜਿਹੜੇ ਸੜਕਾਂ ਤੇ ਲੱਗੇ ਆ ਨਾ ਅਸੀਂ, ਉਹਨਾਂ ਨੂੰ ਇਹ ਵਰਦੀ ਦਿੰਦੇ ਆ।
ਠੀਕ ਆ।
ਵੀ ਜਿਹੜਾ ਕੋਈ ਲੰਘਣ ਪਾਉਣ ਵਾਲਾ ਪਤਾ ਲੱਗੇ ਵੀ ਬੰਦੇ ਸਰਕਾਰੀ ਆ ਬੰਦੇ।
ਬਈ ਬੰਦੇ ਸਰਕਾਰੂ ਆ। ਬੰਦੇ, ਠੀਕ ਆ। ਹਾਂ, ਹਾਂ।
ਜਿਹੜੇ ਝੱਗੇ ਜਿਹੇ ਪਾਉਣ ਨੂੰ ਦਿੰਦੇ ਆ।
ਹਾਂ, ਤੇ ਚਾਹ ਪਾਣੀ ਦਾ ਫਿਰ ਤੁਹਾਡਾ ਆਪਦਾ ਹੈ?
ਚਾਹ ਪਾਣੀ ਸਾਡਾ ਆਪਦਾ ਹੈ।
ਰੋਟੀ ਵੀ ਆਪਦੀ?
ਰੋਟੀ ਵੀ ਆਪਦੀ ਆ।
ਠੀਕ ਆ।
ਤੇ ਅਸੀਂ ਆਪਣੇ
ਚੱਲ ਇੱਕ ਬੰਦਾ ਤੁਸੀਂ ਪਾਣੀ ਤੇ ਛੱਡ ਦਿੰਦੇ ਹੋਵੋਗੇ ਵੀ ਉਹ ਟਰੈਕਟਰ, ਸਾਈਕਲ ਸੂਕਲ ਤੇ ਲਈ ਆਉਂਦਾ।
ਬਸ ਉਹਨੇ ਪਾਣੀ ਲਿਆਉਣਾ।
ਉਹਨੇ ਪਾਣੀ ਪਿਆਉਣਾ, ਠੀਕ ਆ।
ਸਾਰੀ ਨੂੰ ਪਿਆਉਣਾ ਹੈ।
ਠੀਕ ਆ, ਠੀਕ ਆ, ਠੀਕ ਆ। ਇਹ ਵੀ
ਚਾਹ ਅਸੀਂ ਹੁਣ ਇਕੱਠਿਆਂ ਨੇ ਕਰ ਲੈਣੀ ਆ ਰੋਟੀ।
ਚਲੋ ਚਾਹ ਇੱਕ ਥਾਂ ਜਿਵੇਂ ਹੁਣ ਭਾਈ ਵਾਲੇ ਜਾ ਵੜੇ ਜਾਂ ਇੱਥੇ ਹੋ ਗਏ ਤੇ ਇੱਕ ਪਤੀਲੇ 'ਚ ਕਰ ਲੈਣੀ ਆ।
ਹਾਂ, ਕਰ ਲੈਣੀ।
ਠੀਕ ਆ, ਇਹ ਵੀ ਵਧੀਆ ਵਾ। ਠੀਕ ਆ, ਠੀਕ ਆ, ਵਧੀਆ, ਵਧੀਆ।
ਚਲੋ ਕੰਮ ਜੀ ਵਧੀਆ ਜੀ ਇਹ।
ਹਾਂ, ਨਹੀਂ, ਨਹੀਂ, ਬਹੁਤ ਵਧੀਆ। ਨਾਲੇ ਯਾਰ ਆਪਣਾ ਲੋਕਾਂ ਦਾ ਮੇਲ ਥਵਾਕ ਆ।
ਹਾਂ।
ਇੰਨੇ ਨਾਲ ਮਿਲੀ ਜਾਂਦੇ ਆ ਇੱਕ ਦੂਜੇ ਨੂੰ। ਨਹੀਂ ਘਰੇ ਪਏ ਆ ਲੋਕ, ਪੈਣਾ ਸਤਿਨਾਮ ਵਾਹਿਗੁਰੂ।
ਕਾਠ ਹੀ ਵਿੱਚੋਂ ਬਾਹਲਾ ਹੈ।
ਬਿਟੋ ਬਾਹਲਾ, ਹਾਂ।
ਕਾਠ ਹੈਗਾ 800-900 ਕਾਠ ਆ, ਹੁਣ ਕੀ ਕਰਨ ਸਰਕਾਰ ਵੀ ਕੀ ਕਰੇ।
ਸਰਕਾਰ ਵੀ ਕੀ ਕਰੇ।
ਜਨਤਾ ਬਾਹਲੀ ਆ।
ਜਨਤਾ ਬਾਹਲੀ ਆਹੋ, ਉਹਦਾ ਵੀ ਪੈਸਾ ਹੁਣ ਜਾਈ ਜਾਂਦਾ ਕਿ ਯਾਰ ਐਵੇਂ।
ਹੁਣ ਅਸੀਂ ਹੈਗੇ ਆ 250-300 ਬੰਦਾ ਹੈ, ਬੁੜ੍ਹੀ ਬੰਦਾ।
ਹਾਂ।
ਹੁਣ ਦੋ ਥਾਈਂ ਕਰੇ ਵੇ ਆ ਗੌਰਮੈਂਟ ਨੇ।
ਠੀਕ ਆ।
ਅੱਧੇ ਉੱਧਰ ਚਲਾ ਤੇ, ਅੱਧੇ ਇੱਧਰ ਚਲਾ ਤੇ।
ਹਾਂ, ਹਾਂ, ਚੱਲ ਇਹ ਵੀ ਠੀਕ ਆ।
ਇਹ ਕੱਢਾਂਗੇ, ਫਿਰ ਦੂਜੀ ਸ਼ਿਫਟ, ਫਿਰ ਦੂਜੀ ਸ਼ਿਫਟ 'ਚ ਉਹ ਆਉਣਗੇ।
ਉਹ ਆਉਣਗੇ।
ਬਦਲਵਾਂ ਕੰਮ ਕਰਿਆ ਉਹਨਾਂ ਨੇ। ਵੀ ਨਹੀਂ ਲੇਬਰ ਲੋਟ ਨਹੀਂ ਆਉਂਦੀ।
ਉਹਨਾਂ ਹੁਣ 250-300 ਬੰਦੇ ਦੀ ਹਾਜ਼ਰੀ ਲੱਗਣੀ ਆ।
ਠੀਕ ਆ, ਠੀਕ ਆ। ਉੱਥੇ ਨਾ ਸਾਡੀ ਲੱਸੀ ਹੁੰਦੀ ਆ ਰਿੜਕੀ ਵੀ।
ਠੀਕ ਆ ਜੀ।
ਭਾਈ ਵਾਲੇ।
ਠੀਕ ਆ ਜੀ।
ਆ ਜੇ ਕਿਸੇ ਨੇ ਕੋਈ ਸਾਈਕਲ ਸੂਕਲ ਤੇ ਆਇਆ ਤਾਂ ਭਲਾ ਪਵਾ ਲਿਆਇਓ।
ਅਸੀਂ ਕੱਲ੍ਹ ਉੱਥੇ ਪਵਾ ਲਈ ਸੀਗੀ ਜੀ।
ਆ ਪਵਾ ਲਈ ਸੀ, ਆ ਪਾਤੀ ਸੀ, ਮੈਂ ਹੀ ਪਾਈ ਸੀ, ਮੈਂ ਹੀ ਕਿਹਾ ਸੀ ਉਹਨੂੰ।
ਅਸੀਂ ਵੀ ਰੋਟੀ ਉੱਥੇ ਖਾਣੀ ਹੁਣ।
ਹਾਂ, ਉਹਨੂੰ ਆਪਾਂ ਨੂੰ ਕੀ ਉਹ ਹਾਂ, ਚਲੋ ਉੱਥੇ ਆ ਜਿਓ।
ਇੱਥੇ ਜਗ੍ਹਾ ਹੈ ਨਹੀਂ ਬਹਿਣ ਨੂੰ ਕਿਤੇ। ਹਾਂ, ਉੱਥੇ ਆਉਣੇ ਜੀ।
ਉੱਥੇ ਕੋਈ ਨਹੀਂ, ਰੱਖਾਂਗੇ ਅਸੀਂ।
ਕੋਈ ਨਹੀਂ ਜੀ, ਬਹੁਤ ਮਿਹਰਬਾਨੀ।
ਓਕੇ, ਠੀਕ ਆ।